ਜਿੱਤੇਗਾ ਬਈ ਜਿੱਤੇਗਾ,
ਹਾਥੀ ਵਾਲਾ ਜਿੱਤੇਗਾ,
ਜਿੱਤੇਗਾ ਬਈ ਜਿੱਤੇਗਾ,
ਹਾਥੀ ਵਾਲਾ ਜਿੱਤੇਗਾ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਤੁਹਾਡੇ ਕੋਲ ਤੁਹਾਡੇ ਕੋਲ ਆਸ਼ਵਾਸਨ ਹੈ, ਮੈਂ ਇਸ ਗੱਲ ਦਾ ਤੁਹਾਨੂੰ ਵਿਸ਼ਵਾਸ ਵੀ ਦਿਵਾਉਣਾ, ਇਹ ਇੱਕ ਨੇਤਾ ਏਦਾਂ ਦਾ ਜਦੋਂ ਸੜਕ ਤੇ ਸੜਕ ਹੈ ਜਿਹੜੀ, ਉਹ ਤੇ ਡਿੱਗਣ ਦੀ ਮੌਕਾ ਜੇ ਤੁਸੀਂ
ਹਲਕਾ ਨਾਰਥ ਤੋਂ ਜਿਹੜੇ ਜਦੋਂ ਦਾ ਇਲੈਕਸ਼ਨ ਦਾ ਅਨਾਉਂਸਮੈਂਟ ਹੋਈ ਆ, ਉਸ ਦਿਨ ਤੋਂ ਹੀ ਇਹ ਪਾਰਟੀ ਦੇ ਕੰਮ ਦੇ ਲਈ ਘਰ ਘਰ, ਗਲੀ ਗਲੀ, ਮੁਹੱਲੇ ਮੁਹੱਲੇ ਤੁਰੇ ਫਿਰਦੇ ਆ। ਹੁਣ ਸਾਡੇ ਕੋਲ ਸਤਿਕਾਰਯੋਗ ਸਾਡੇ ਨੇਤਾ ਜੀ, ਸਾਡੇ ਸਤਿਕਾਰਯੋਗ ਨੇਤਾ ਜੀ, ਇਹਨਾਂ ਦੀ ਕੋਈ ਸ਼ਖਸੀਅਤ ਹੀ ਇਹੋ ਜਿਹੀ ਆ ਕਿ ਤੁਸੀਂ ਦੇਖੋ, ਅੱਜ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਹੀ ਇੱਕ ਸਾਡਾ ਪੁਰਾਣਾ ਸਾਥੀ ਹੁੰਦਾ ਸੀ, ਉਹਦੀ ਲਈ ਅਸੀਂ ਦਰੀਆਂ ਵਿਛਾਉਂਦੇ ਹੁੰਦੇ ਸੀ ਟੀਨੂ ਲਈ। ਉਹ ਪਹਿਲਾਂ ਸਾਡੇ ਪਿੱਠ ਵਿੱਚ ਛੁਰਾ ਮਾਰ ਕੇ ਅਕਾਲੀ ਦਲ ਵਿੱਚ ਵੜ ਗਿਆ। ਅਕਾਲੀ ਦਲ ਨੇ ਉਹਨੂੰ ਬੁਰਕੀ ਪਾਈ, ਉੱਥੇ ਉਹਨਾਂ ਨੇ ਜਿੰਨਾ ਕੁ ਉਹਦਾ ਸਨਮਾਨ ਬਣਦਾ ਸੀ ਦਿੱਤਾ। ਆ ਪਿੱਛੇ ਜੇ ਉਹਨਾਂ ਦੀ ਪਿੱਠ 'ਚ ਵੀ ਛੁਰਾ ਮਾਰ ਕੇ ਆ ਝਾੜੂ ਵਾਲਿਆਂ ਦੇ ਸ਼ਿਕੰਜੇ ਦੇ ਵਿੱਚ ਫਸ ਗਿਆ। ਇੱਕ ਹੋਰ ਸਾਡਾ ਚੇਲਾ ਸੀਗਾ ਆਦਮਪੁਰ ਹਲਕੇ ਤੋਂ ਕੋਟਲੀ, ਜਿਹੜਾ ਕਿ ਬੰਬ ਵਾਂਗੂ ਗਰਜਦਾ ਹੁੰਦਾ ਸੀ, ਪਰ ਬਾਬੂ ਕਾਂਸ਼ੀ ਰਾਮ ਜੀ ਕਹਿੰਦੇ ਹੁੰਦੇ ਸੀਗੇ ਕਿ ਜਿਹੜਾ ਇਸ ਮਿਸ਼ਨ ਨੂੰ ਛੱਡ ਜਾਂਦਾ ਉਹ ਫਿਰ ਮਿੱਟੀ ਦਾ ਮਾਧੋ ਬਣ ਜਾਂਦਾ ਆ। ਇਸੇ ਤਰ੍ਹਾਂ ਹੀ ਹੋਇਆ ਕਿ ਅਸੈਂਬਲੀ ਦੇ ਵਿੱਚ ਉਹਨੂੰ ਕੁਐਸਚਨ ਕਰਤਾ, ਉਹਨੂੰ ਕਹਿਤਾ, ਜਵਾਬ ਦੇਣ ਦੀ ਬਜਾਏ ਉੱਥੇ ਰੋਣ ਲੱਗ ਪਿਆ। ਉਸ ਤੋਂ ਬਾਅਦ 'ਚ ਸਾਡੇ ਇੱਥੇ ਜੋ ਜਿਮਨੀ ਚੋਣ ਹੋਈ ਸੀ, ਜਦੋਂ ਸਾਡੇ ਸਤਿਕਾਰਯੋਗ ਰਿੰਕੂ ਜੀ ਐਮਪੀ ਬਣੇ ਸੀਗੇ ਝਾੜੂ ਤੋਂ, ਉਸ ਤੋਂ ਪਹਿਲਾਂ ਦੀ ਇਹ ਗੱਲ ਹੈ ਕਿ ਮੇਰੇ ਵੀ ਤਕਰੀਬਨ ਸਾਰੀ ਪਾਰਟੀਆਂ ਦੇ ਵਿੱਚ ਵੱਡੇ ਵੱਡੇ ਲੀਡਰਾਂ ਨਾਲ ਸੰਬੰਧ ਆ, ਪਰ ਮੈਨੂੰ ਇਸ ਗੱਲ ਦੀ ਖਬਰ ਆ ਗਈ ਸੀ ਕਿ ਤੁਹਾਡਾ ਬਲਵਿੰਦਰ ਕੁਮਾਰ ਜੀ ਉਡਾਰੀ ਮਾਰਨ ਲੱਗਾ। ਮੈਂ ਵੀ ਅਸੀਂ ਮੂੰਹ ਤੇ ਤਾਂ ਨਹੀਂ ਕਹਿ ਸਕੇ ਬਲਵਿੰਦਰ ਕੁਮਾਰ ਜੀ ਨੂੰ, ਪਰ ਮੈਂ ਰਾਤ ਨੂੰ ਕੈਮਰੇ ਔਨ ਕਰਕੇ ਢਾਈ ਵਜੇ ਤੱਕ, ਤਿੰਨ ਵਜੇ ਤੱਕ ਬੈਠਾ ਰਹਿੰਦਾ ਸੀ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਐਸਐਸਪੀ ਸਾਹਿਬ, ਡੀਸੀ ਸਾਹਿਬ ਰਾਤ ਨੂੰ ਲਾਲ ਗੱਡੀਆਂ ਵਾਲੀਆਂ ਬੱਤੀਆਂ ਵਾਲੀਆਂ ਗੱਡੀਆਂ, ਜਿੰਨੇ ਮੰਤਰੀ ਸੀਗੇ ਜਲੰਧਰ ਦੇ ਜਾਂ ਹੋਰ, ਸਾਰੇ ਇਹਨਾਂ ਕੋਲ ਰਾਤ ਨੂੰ ਪਹੁੰਚਦੇ ਹੁੰਦੇ ਜਦੋਂ ਲੋਕ ਸੁੱਤੇ ਹੁੰਦੇ ਸੀਗੇ।
ਪਰ ਇਸ ਨੇ ਆਪਣੇ ਬਾਬਾ ਸਾਹਿਬ ਮਿਸ਼ਨ ਤੇ ਅੜਿਆ ਰਿਹਾ ਕਿ ਮੈਂ ਨਹੀਂ ਜਾਣਾ। ਇੱਕ ਇਹਨਾਂ ਦਾ ਬੜਾ ਡੂੰਘਾ ਮਿੱਤਰ, ਜੋ ਕਿ ਨਾਮੀ ਪੱਤਰਕਾਰ ਹੈ ਚੰਡੀਗੜ੍ਹ ਦੇ ਵਿੱਚ, ਉਸ ਦੀ ਡਿਊਟੀ ਲਾਈ ਭਗਵੰਤ ਮਾਨ ਨੇ ਕਿ ਤੂੰ ਜਾ ਕੇ ਮਨਾ। ਉਹ ਜਦੋਂ ਆਇਆ ਇਹਨਾਂ ਨੂੰ ਮਨਾਉਣ, ਇਹਨਾਂ ਨੇ ਉਹਨੂੰ ਤਾਂ ਹਾਂ ਕਰਤੀ, ਪਰ ਉਹ ਕਹਿੰਦਾ ਵੀ ਮੈਂ ਨਾਲ ਹੀ ਲੈ ਕੇ ਜਾਣਾ ਤੈਨੂੰ। ਇਹ ਕਿਹਾ ਵੀ ਤੁਸੀਂ ਚਲੋ, ਪ੍ਰੈਸ ਦਾ ਪ੍ਰੈਸ ਕਾਨਫਰੰਸ ਦਾ ਕਰੋ ਅਰੇਂਜਮੈਂਟ, ਵੀ ਮੈਂ ਆਇਆ। ਛੋਟੇ ਪੱਤਰਕਾਰ ਜੋ ਜਲੰਧਰ ਸੀ, ਉਹਨਾਂ ਦੇ ਨਾਲ ਆਇਆ। ਪਰ ਜਦੋਂ ਉੱਥੇ ਪਹੁੰਚ ਗਿਆ ਉਹ, ਪਿੱਛੋਂ ਇਹਨਾਂ ਨੇ ਫੋਨ ਕਰਤਾ ਕਿ ਮੇਰੀ ਜ਼ਮੀਰ ਜਿਹੜੀ ਆ ਉਹ ਵਿਕਣ ਦੀ ਇਜਾਜ਼ਤ ਨਹੀਂ ਦਿੰਦੀ। ਇਹ ਸਾਡੇ ਸਾਡੇ ਸਤਿਕਾਰਯੋਗ ਬਲਵਿੰਦਰ ਕੁਮਾਰ ਜੀ, ਜਿਨ੍ਹਾਂ ਨੂੰ ਪਤਾ ਵੀ ਸੀ ਕਿ ਇਹ ਸੀਟ ਅਸੀਂ ਜਿੱਤੀ ਜਾਣੀ ਆ, ਜਿੱਤੀ ਜਾਣੀ ਆ, ਉਸ ਨੂੰ ਵੀ ਲੱਤ ਮਾਰੀ ਸਿਰਫ ਬਾਬਾ ਸਾਹਿਬ ਦੇ ਮਿਸ਼ਨ ਦੇ ਨਾਲ ਕਿ ਜੇ ਤੁਸੀਂ ਜਿੱਤ ਨਹੀਂ ਸਕਦੇ ਤੇ ਅਗਲੇ ਦੀ ਕੁਰਸੀ ਹਿਲਾਉਣ ਵਾਲੇ ਬਣ ਜਾਓ। ਤੇ ਬਲਵਿੰਦਰ ਕੁਮਾਰ ਜੀ ਦੀ ਇੰਨੀ ਕੁ ਤਾਕਤ ਹੈਗੀ ਆ ਕਿ ਜਿਹੜੀ ਮਰਜ਼ੀ ਸਰਕਾਰ ਆ ਜਾਏ, ਜਲੰਧਰ 'ਚ ਜਿਹੜਾ ਮਰਜ਼ੀ ਵੱਡਾ ਅਫਸਰ ਆ ਜਾਏ, ਉਹਦੀ ਕੁਰਸੀ ਹਿਲਾਉਣ ਦੇ ਵਿੱਚ ਤਾਕਤ ਰੱਖਦੇ ਆ। ਸੋ ਸਤਿਕਾਰਯੋਗ ਸਾਥੀਓ, ਅੱਜ ਬਲਵਿੰਦਰ ਕੁਮਾਰ ਜੀ ਨੂੰ ਸਰਾਭਾ ਨਗਰ, ਬਚਿੰਤ ਨਗਰ ਦੀਆਂ ਸੰਗਤਾਂ ਵੱਲੋਂ ਜਿੰਨਾ ਜਿੰਨਾ ਕਿਸੇ ਤੋਂ ਹੋ ਸਕਦਾ ਸੀ ਆਪਣਾ ਪਿਆਰ, ਆਪਣੀ ਵੋਟ ਬਲਵਿੰਦਰ ਕੁਮਾਰ ਦੇ ਲੇਖੇ ਲਾਈ ਆ। ਸੋ ਮੈਂ ਉਹ ਬੇਨਤੀ ਕਰੂੰਗਾ ਕਿ ਪਹਿਲਾਂ ਕਿ ਬਲਵਿੰਦਰ ਕੁਮਾਰ ਜੀ ਸਟੇਜ ਤੇ ਖੜੇ ਹੋਣ, ਉਹਨਾਂ ਨੂੰ ਸਾਡੇ ਸਤਿਕਾਰਯੋਗ ਸਲਵਿੰਦਰ ਕੁਮਾਰ ਜੀ, ਹਰਜੀਤ ਸਿੰਘ ਜੀ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਜਲੰਧਰ ਵਾਸੀ ਕਰਨ ਪੁਕਾਰ, ਸਾਡਾ ਐਮਪੀ ਬਲਵਿੰਦਰ ਕੁਮਾਰ। ਜਲੰਧਰ ਵਾਸੀ ਕਰਨ ਪੁਕਾਰ, ਸਾਡਾ ਐਮਪੀ ਬਲਵਿੰਦਰ ਕੁਮਾਰ। ਜਿੱਤ ਗਿਆ ਵੀ ਜਿੱਤ ਗਿਆ, ਹਾਥੀ ਵਾਲਾ ਜਿੱਤ ਗਿਆ, ਜਿੱਤ ਗਿਆ ਬਈ ਜਿੱਤ ਗਿਆ, ਹਾਥੀ ਵਾਲਾ ਜਿੱਤ ਗਿਆ। ਜਲੰਧਰ ਵਾਸੀ ਕਰਨ ਪੁਕਾਰ, ਸਾਡਾ ਐਮਪੀ ਬਲਵਿੰਦਰ ਕੁਮਾਰ। ਜਲੰਧਰ ਵਾਸੀ ਕਰਨ ਪੁਕਾਰ, ਸਾਡਾ ਐਮਪੀ ਬਲਵਿੰਦਰ ਕੁਮਾਰ।
ਹੁਣ ਇਸ ਤੋਂ ਬਾਅਦ ਜੋ ਸਾਡੀਆਂ ਸੰਗਤਾਂ ਨੇ ਬਲਵਿੰਦਰ ਕੁਮਾਰ ਲਈ ਆਰਥਿਕ ਸਹਿਯੋਗ ਭੇਜਿਆ, ਇੱਕ ਲੱਖ ਇਕਵੰਜਾ ਹਜ਼ਾਰ ਰੁਪਏ ਦੀ ਥੈਲੀ ਬਲਵਿੰਦਰ ਕੁਮਾਰ ਜੀ ਨੂੰ ਸਰਾਭਾ ਨਗਰ, ਬਚਿੰਤ ਨਗਰ ਦੀਆਂ ਸੰਗਤਾਂ ਵੱਲੋਂ ਭੇਜਿਆ ਗਿਆ। ਉਹਨਾਂ ਸਨਮਾਨਿਤ ਕਰ ਰਹੇ ਜੀ।
ਜਲੰਧਰ ਵਾਸੀ ਕਰਨ ਪੁਕਾਰ, ਸਾਡਾ ਐਮਪੀ ਬਲਵਿੰਦਰ ਕੁਮਾਰ। ਜਲੰਧਰ ਵਾਸੀ ਕਰਨ ਪੁਕਾਰ, ਸਾਡਾ ਐਮਪੀ ਬਲਵਿੰਦਰ ਕੁਮਾਰ। ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ।
और जाति आधारित राजनीति करके पार्लियामेंट में आ रहे हैं। ਔਰ ਸਾਥੀਓ, ਇੱਥੇ ਬਸ ਨਹੀਂ, ਬਾਬੂ ਜੀ ਨੂੰ ਪੱਤਰਕਾਰਾਂ ਨੇ, ਪ੍ਰੈਸ ਨੇ ਪੁੱਛਿਆ ਕਿ ਤੁਹਾਡੀ ਪਾਰਟੀ ਕੋਈ ਚੋਣ ਮੈਨੀਫੈਸਟੋ ਤੁਹਾਡਾ ਕੋਈ ਹੈ ਨਹੀਂ ਆ, ਕੋਈ ਕੱਢਦੀ ਨਹੀਂ ਆ, ਕੀ ਹੈ? ਇੱਕੋ ਇੱਕ ਪੰਜਾਬ ਦਾ ਸ਼ੇਰ ਸੀ, ਸ਼੍ਰੋਮਣੀ ਅਕਾਲੀ ਦਲ ਵੀ ਵੀ ਪੱਚੀ ਸਾਲ ਤੁਹਾਡੇ ਤੇ ਪੰਜਾਬ 'ਚ ਰਾਜ ਕਰਕੇ ਗਿਆ ਆ। ਹੁਣ ਤੁਸੀਂ ਦੇਖ ਲਓ ਸ਼ਰਧਾ ਕਿਹਦੀ ਜ਼ਿਆਦਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ। ਬਾਬੂ ਜੀ ਕਹਿੰਦੇ, ਪਾਰਲੀਮੈਂਟ ਦੇ ਵਿੱਚ ਬਾਬੂ ਜੀ ਨੇ ਕਿਹਾ ਸੀਗਾ, ਮੇਰੀ ਪਾਰਟੀ ਦਾ ਚੋਣ ਨਿਸ਼ਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਔਰ ਅਸੀਂ ਬਹੁਜਨ ਸਮਾਜ ਪਾਰਟੀ ਅੱਜ ਵੀ ਉਹਦੇ ਉੱਤੇ, ਉਸ ਅਕੀਦੇ ਤੇ, ਉਸ ਪ੍ਰੋਮਿਸ ਦੇ ਉੱਤੇ ਖੜੀ ਹੈ। ਤੋ ਸਾਥੀਓ, ਜਿੱਤ ਕੋਈ ਬਾਹਲੀ ਦੂਰ ਨਹੀਂ ਬਲਵਿੰਦਰ ਕੁਮਾਰ ਜੀ ਦੀ। ਮੈਂ ਸਾਰੀ ਦਿਹਾੜੀ ਆਪਣੇ ਕੰਮ ਦੇ ਸੰਬੰਧ ਦੇ ਵਿੱਚ ਇਹਨਾਂ ਦੇ ਵਿੱਚ ਵਿਚਰਦਾ। ਸਵੇਰ ਨੂੰ ਸੈਰ ਕਰਨ ਵਾਲੇ ਪਾਰਕਾਂ ਦੇ ਵਿੱਚ ਤੁਹਾਡੇ ਬਲਵਿੰਦਰ ਕੁਮਾਰ ਦੀ ਗੱਲ ਹੋਣ ਲੱਗ ਪਈ ਹੈ। ਜਿਹੜੀਆਂ ਦੋ ਦੋ ਲੱਖ ਛੇ ਹਜ਼ਾਰ ਵੋਟਾਂ ਉਹ ਹਾਲੇ ਕਿਤੇ ਗਈਆਂ ਨਹੀਂ ਸਾਡੀਆਂ, ਉਦਾਂ ਦੀਆਂ ਉਦਾਂ। ਹੁਣ ਅਸੀਂ ਸਿਰਫ ਇਸ ਤਰ੍ਹਾਂ ਕਰਨਾ ਕਿ ਜਿੱਦਾਂ ਜਦੋਂ ਮੁੰਡੇ ਨੂੰ ਵਿਆਹੁਣ ਚੱਲੀਏ ਤਾਂ ਉਹਦੀ ਘਰੋਂ ਚੰਗੀ ਤਰ੍ਹਾਂ ਨਾਲ ਟੌਰ ਕੱਢ ਕੇ ਚੱਲੀਦਾ। ਇਹ ਸਾਡਾ ਇਲਾਕਾ, ਸਾਡਾ ਘਰ ਹੈ, ਇੱਥੋਂ ਸਾਡੇ ਬਲਵਿੰਦਰ ਕੁਮਾਰ ਨੇ ਨਿਕਲਣਾ, ਇਹਦੀ ਚੰਗੀ ਤਰ੍ਹਾਂ ਨਾਲ ਸਾਥ ਇੱਕ ਇੱਕ।
ਹੈਲੋ, ਸਤਿਕਾਰਯੋਗ ਸਰਾਭਾ ਨਗਰ ਦੇ ਵਿੱਚ ਇਕੱਤਰ ਹੋਏ ਸਾਰੇ ਸੂਝਵਾਨ ਸਾਥੀਓ, ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਇੱਕ ਅਰਜ਼ ਕਰੂੰਗਾ, ਉੱਚੀ ਆਵਾਜ਼ ਵਿੱਚ ਕਹਿਣਾ, ਜੈ ਭੀਮ, ਜੈ ਭਾਰਤ। ਸਤਿਕਾਰਯੋਗ ਸਾਥੀਓ, ਅੱਜ ਅਸੀਂ ਮੇਰਾ ਛੋਟਾ ਵੀਰ ਇਸ ਜਲੰਧਰ ਦੀ ਲੋਕ ਸਭਾ ਤੋਂ ਬਹੁਜਨ ਸਮਾਜ ਪਾਰਟੀ ਦੇ ਨਿਸ਼ਾਨ ਤੇ, ਜਿਨ੍ਹਾਂ ਦਾ ਚੋਣ ਨਿਸ਼ਾਨ ਹਾਥੀ, ਇੱਥੋਂ ਜਿਹੜੀ ਉਹ ਚੋਣ ਲੜ ਰਹੇ ਨੇ। ਸਤਿਕਾਰਯੋਗ ਸਾਥੀਓ, ਅੱਜ ਦੇਸ਼ ਦੇ ਸਿਸਟਮ ਦੀ ਗੱਲ ਕਰਨੀ ਆ। ਇਸ ਦੇਸ਼ ਦੇ ਵਿੱਚ ਸੱਠ ਸਾਲ ਕਾਂਗਰਸ ਪਾਰਟੀ ਨੇ ਰਾਜ ਕੀਤਾ। ਉਹਨਾਂ ਸੱਠ ਸਾਲਾਂ ਦੇ ਵਿੱਚ ਤੁਹਾਡੇ ਵਿੱਚੋਂ ਕੋਈ ਇਹੋ ਜਿਹਾ ਬੰਦਾ ਹੈ ਜੇ ਕੋਈ ਪੈਟਰੋਲ ਪੰਪ ਜਾਂ ਬੱਸਾਂ ਦੇ ਪਰਮਿਟ ਜਾਂ ਗੈਸ ਏਜੰਸੀਆਂ ਜਾਂ ਕੋਈ ਸੈਲਰ ਦਾ ਮਾਲਕ ਬੈਠਾ, ਜਾਂ ਤੁਹਾਡੇ ਤੋਂ ਕੋਈ ਵਪਾਰੀ ਹੋਰ ਹੈ ਤੁਹਾਡੇ ਵਿੱਚ ਕੋਈ ਇਹੋ ਜਿਹਾ ਇਨਸਾਨ? ਇਸ ਸਰਕਾਰਾਂ ਨੇ ਇਸ ਸੰਵਿਧਾਨ ਨੂੰ ਇਸ ਢੰਗ ਨਾਲ ਤੋੜ ਮਰੋੜ ਕੇ ਪੇਸ਼ ਕੀਤਾ ਕਿ ਹਰ ਧਰਮ ਦਾ ਜਿਹੜਾ ਆਦਮੀ ਸੀ, ਉਹ ਭਾਵੇਂ ਕੋਈ ਵੀ ਧਰਮ ਹੋਵੇ, ਇਹਨਾਂ ਲੋਕਾਂ ਨੇ ਇਹਨੂੰ ਗਰੀਬ ਕਰਨ ਵਿੱਚ ਕੋਈ ਸ- ਕੋਈ ਕਸਰ ਨਹੀਂ ਛੱਡੀ। ਮੇਰਾ ਕਹਿਣ ਦਾ ਭਾਵ, ਤੁਸੀਂ ਇਹਨਾਂ ਦੇ ਪਿਛੋਕੜਾਂ ਵਿੱਚ ਜਾ ਕੇ ਦੇਖਿਓ ਕਿ ਕਾਂਗਰਸ ਦੇ ਸੱਠ ਸਾਲ ਦੇ ਰਾਜ ਵਿੱਚ।
ਇਹ ਦੂਜੀਆਂ ਪਾਰਟੀਆਂ ਵਾਲੇ ਕਈ ਕੁਝ ਕਹਿ ਰਹੇ ਨੇ ਇਸ ਟਾਈਮ, ਪਰ ਇਹ ਸਾਰੇ ਤੁਸੀਂ ਜਾਣ ਰਹੇ ਹੋ ਕਿ ਮੀਡੀਆ ਅੱਗੇ ਸਾਡੀ ਕਦੀ ਗੱਲ ਨਹੀਂ ਸੀ ਕਰਦਾ, ਅੱਜ ਮੀਡੀਆ ਵੀ ਸਾਡੇ ਨਾਲ ਹੈ। ਇਸ ਕਰਕੇ ਬਹੁਜਨ ਸਮਾਜ ਪਾਰਟੀ ਨੇ ਜਿਹੜੇ ਕੈਂਡੀਡੇਟ ਦਿੱਤੇ ਨੇ, ਬਹੁਤ ਹੀ ਨਿਧੜਕ ਨੇ ਔਰ ਹਰ ਇੱਕ ਦੇ ਨਾਲ। ਕੱਲ ਪਰਸੋਂ ਰਾਮਨਗਰ ਦੇ ਵਿੱਚ ਅਸੀਂ ਇੱਕ ਮੀਟਿੰਗ ਕਰ ਰਹੇ ਸੀ ਤੇ ਉੱਥੇ ਇੱਕ ਨੌਜਵਾਨ ਨੇ ਪੁੱਛਿਆ, ਗੱਲ ਕੀਤੀ ਕਿ ਅਸੀਂ ਭਾਜੀ ਬਲਵਿੰਦਰ ਨੂੰ ਫੋਨ ਕੀਤਾ ਰਾਤ ਦੇ ਗਿਆਰਾਂ ਵਜੇ ਕਿ ਅਸੀਂ ਇੱਕ ਦੇ, ਦੇ ਸਾਥੀ ਦਾ ਜਨਮ ਦਿਨ ਮਨਾ ਰਹੇ ਹਾਂ, ਤੇ ਉਹਨਾਂ ਨੇ ਪੁੱਛਿਆ ਕਿ ਕੋਈ ਲੜਾਈ ਝਗੜਾ ਤਾਂ ਨਹੀਂ ਹੋਇਆ? ਕਹਿੰਦੇ ਨਹੀਂ ਜੀ। ਪਰ ਉਹਨਾਂ ਨੇ ਕਿਹਾ, ਆਈ ਤੁਹਾਨੂੰ ਬੇਨਤੀ ਕਰਦੇ ਕਿ ਤੁਸੀਂ ਸਾਡੇ ਕੋਲ ਗਿਆਰਾਂ ਵਜੇ ਉੱਥੇ ਆਓ, ਤੇ ਉਹ ਕਹਿੰਦੇ ਕਿ ਪੰਜ ਮਿੰਟ ਦੇ ਵਿੱਚ ਵਿੱਚ ਹੀ ਸਾਡੇ ਕੋਲ ਗਿਆਰਾਂ ਵਜੇ ਉੱਥੇ ਜਿਹੜੇ ਸੋਢਲ ਚੌਕ ਦੇ ਵਿੱਚ ਪਹੁੰਚ ਗਏ। ਇਸ ਕਰਕੇ ਜੇ ਸਾਢੇ ਗਿਆਰਾਂ ਵਜੇ ਉਹਨਾਂ ਦੇ ਇੱਕ ਜਨਮ ਦਿਨ ਤੇ ਪਹੁੰਚ ਸਕਦਾ, ਫਿਰ ਦੁੱਖ ਸੁੱਖ ਦੇ ਵਿੱਚ ਵੀ ਪਹੁੰਚਦਾ, ਔਰ ਅੱਜ ਵੀ ਪਹੁੰਚਦਾ, ਪਹਿਲਾਂ ਵੀ ਪਹੁੰਚਦਾ ਸੀ। ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਨੇ ਉਹ ਬਲਵਿੰਦਰ ਕੁਮਾਰ ਦੇ ਹੱਕ 'ਚ ਭੁਗਤਾਉਣੀਆਂ ਨੇ ਔਰ ਪਾਉਣੀਆਂ ਨੇ, ਆਪਣੀਆਂ ਨਹੀਂ ਪਾਉਣੀਆਂ ਤੇ ਲੋਕਾਂ ਨੂੰ ਕਹਿ ਕੇ ਭੁਗਤਾਉਣੀਆਂ ਨੇ। ਔਰ ਸਾਡੇ ਪ੍ਰਧਾਨ ਜੀ ਕਹਿੰਦੇ ਕਿ ਤੁਸੀਂ ਕਿਸੇ ਦੇ ਬਰਖਲਾਫ ਗੱਲ ਨਹੀਂ ਕਰਨੀ। ਪ੍ਰਧਾਨ ਜੀ, ਅਸੀਂ ਕਿਸੇ ਦੇ ਬਰਖਲਾਫ ਗੱਲ ਨਹੀਂ ਕਰਨੀ, ਪਰ ਗੱਲ ਕਰਨ ਤੋਂ ਰਿਹਾ ਨਹੀਂ ਜਾਂਦਾ, ਕੀ ਕਰੀਏ? ਦੁੱਖ ਲੱਗਦਾ ਕਿ ਜਿਨ੍ਹਾਂ ਨੇ ਵੀਹ ਸਾਲ ਇੱਥੇ ਐਮਪੀ ਦਾ ਰਾਜ ਕੀਤਾ, ਵੀਹ ਸਾਲ ਚਾਰ ਤੋਂ ਲੈ ਕੇ ਹੁਣ ਤੱਕ ਵੀ ਐਮਪੀ ਸੀ, ਤੇ ਅੱਜ ਵੀ ਉਹ ਮੰਗਤੇ ਵਾਂਗੂ ਇਹੀ ਗੱਲ ਕਹਿੰਦੇ, ਸਾਨੂੰ ਇੱਕ ਮੌਕਾ ਹੋਰ ਦੇ ਦਿਓ। ਯਾਰ, ਕਿੰਨੇ ਕੁ ਮੌਕੇ ਦੇਵਾਂਗੇ ਅਸੀਂ?
ਜੇ ਅਸੀਂ ਉਹਨਾਂ ਨੂੰ ਮੌਕੇ ਦਿੰਦੇ ਰਹਾਂਗੇ ਤਾਂ ਸਾਡੀ ਵਾਰੀ ਕਦੋਂ ਆਏਗੀ? ਇਸ ਕਰਕੇ ਬਾਕੀ ਜਿਹੜੇ ਭਗੌੜੇ ਆ, ਉਹਨਾਂ ਦੀ ਤਾਂ ਮੈਂ ਗੱਲ ਹੀ ਨਹੀਂ ਕਰਦਾ, ਕਿਉਂਕਿ ਭਗੌੜਿਆਂ ਦਾ ਤਾਂ ਕੋਈ ਟਾਈਮ ਹੀ ਹੈ ਨਹੀਂ। ਉਹ ਇੱਧਰੋਂ ਉੱਧਰ ਨੂੰ ਤੇ ਉੱਧਰੋਂ ਉੱਧਰ ਨੂੰ। ਪਰ ਜਿਹੜਾ ਆਪਣੇ ਆਪ ਨੂੰ ਇਹ ਕਹਿੰਦਾ ਕਿ ਮੈਂ ਪਾਰਟੀ ਦਾ ਨਿਧੜਕ ਆ ਤੇ ਸਾਹਮਣੇ ਆਇਆ ਜੀ ਇਹ ਤੋਂ ਤੇ ਢਾਈ ਡੇਢ ਸੌ ਕਿਲੋਮੀਟਰ ਦੂਰ ਤੋਂ, ਵੈਸੇ ਦੂਰੋਂ ਆਇਆ, ਔਰ ਵਿਚਾਰਾ ਦੋ ਵਾਰੀ ਹਰਿਆ, ਦੋਨਾਂ ਸੀਟਾਂ ਤੋਂ ਵੀ ਹਰ ਗਿਆ। ਤੇ ਜਿਹੜੇ ਸਾਡੇ ਲੋਕ ਇਹ ਗੱਲ ਕਹਿੰਦੇ ਨੇ ਕਿ ਸਾਡਾ ਚੰਨੀ ਆ, ਉਹਨੇ ਸਭ ਤੋਂ ਪਹਿਲਾਂ ਤੁਹਾਡੇ ਜਿਹਨੂੰ ਆਪਾਂ ਮੱਕਾ ਮੰਨਦੇ ਹਾਂ, ਬੱਲਾ ਵਾਲਾ ਡੇਰਾ, ਉਹ ਮੱਕੇ ਨੂੰ ਹੀ ਨਾਲ ਸਾਡੇ ਮੱਕੇ ਨੂੰ ਉਹਨੇ ਧੋਖਾ ਕੀਤਾ ਔਰ ਸਾਡੇ ਲੋਕਾਂ ਨੂੰ ਇਹ ਕਹਿਤਾ ਕਿ ਅਸੀਂ ਬਵੰਜਾ ਕਰੋੜ ਰੁਪਈਆ ਉਹਨਾਂ ਨੂੰ ਦੇ ਰਹੇ ਹਾਂ। ਨਹੀਂ, ਪਹਿਲਾਂ ਬਵੰਜਾ ਕਰੋੜ ਦੀ ਗੱਲ ਹੋਈ ਸੀ, ਬਵੰਜਾ ਕਰੋੜ ਦੇ ਉੱਤੇ ਛੱਬੀ ਕਰੋੜ ਜਿਹੜਾ ਰੁਪਈਆ ਉਹਦੀ ਅਸੀਂ ਭੇਜ ਦਿੱਤਾ। ਔਰ ਛੱਬੀ ਕਰੋੜ ਦੇ ਵਿੱਚੋਂ ਅੱਜ ਵੀ ਉਹਨੂੰ ਪੁੱਛ ਕੇ ਦੇਖਿਓ, ਜਦੋਂ ਇੱਥੇ ਤੁਹਾਡੇ ਮੁਹੱਲੇ ਦੇ ਵਿੱਚ ਆਊਗਾ, ਕਿ ਇੱਕ ਰੁਪਈਆ ਵੀ ਦੱਸ ਕੇ ਡੇਰੇ ਦੇ ਨਾਂ ਤੇ ਕਿਤੇ ਬੋਲਦਾ। ਇਸੇ ਤਰ੍ਹਾਂ ਹੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤੇ ਉਹਨਾਂ ਨੇ ਕਿਹਾ ਕਿ ਪੱਚੀ ਕਰੋੜ ਰੁਪਈਆ ਅਸੀਂ ਡੇਰੇ ਨੂੰ ਦੇਤਾ। ਅੱਜ ਦੀ ਡੇਟ ਦੇ ਵਿੱਚ ਕੋਈ ਬੰਦਾ ਬਾਂਹ ਖੜੀ ਕਰਕੇ ਕਹਿ ਦਿਓ ਕਿ ਕਿਸੇ ਨੇ ਵੀ ਕਿ ਪੱਚੀ ਕਰੋੜ ਦੀ ਸ਼ਾਇਦ ਤੇ ਪੱਚੀ ਪੈਸੇ ਵੀ ਕਿਤੇ ਡੇਰੇ ਦੇ ਨਾਂ ਤੇ ਦੇ ਬੋਲਦੇ ਹੋਣ ਤੇ ਮੈਂ ਪੋਲੀਟਿਕਸ ਛੱਡ ਦੂੰਗਾ।
ਬੜੇ ਕਲੋਜ਼ ਕਲੋਜ਼ ਫੇਸ ਲੈਣ।
ਇਹ ਦਾਅਵੇ ਨਾਲ ਕਹਿਣਾ, ਜੇ ਇੰਨਾ ਕੁਝ ਝੂਠ ਬੋਲਣ ਦੇ ਬਾਵਜੂਦ ਵੀ ਫੇਰ ਵੀ ਅਸੀਂ ਸਾਡਾ ਚੰਨੀ ਤੇ ਸਾਡਾ ਫਲਾਣਾ ਤੇ ਪਰ ਇੱਕੋ ਗੱਲ ਯਾਦ ਰੱਖੋ ਕਿ ਸਾਡਾ ਬਲਵਿੰਦਰ ਆ।
ਕਿਹੜੇ ਚੈਨਲ ਤੋਂ? ਨਹੀਂ, ਕਿਸੇ ਨੇ ਕਿਹਾ?
ਜੇ ਜਲੰਧਰ ਸਾਡਾ ਤਾਂ ਬਲਵਿੰਦਰ ਵੀ ਸਾਡਾ ਤੇ ਜਲੰਧਰ ਦਾ ਰਹਿਣ ਵਾਲਾ।
ਬਲਕਾਰ ਨੂੰ
ਇਹ ਬਾਹਰੋਂ ਨਹੀਂ ਆਇਆ, ਇਹ ਜਲੰਧਰ 'ਚ ਰਹਿੰਦਾ ਤੇ ਜਲੰਧਰ ਦੇ ਕੰਮ ਕਰੂਗਾ। ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਦਾ, ਬਾਰ-ਬਾਰ ਅਪੀਲ ਇਸ ਕਰਕੇ ਕਰਦੇ ਕਿ ਭਾਈ ਇਹ ਮੌਕਾ ਜਿਹੜਾ, ਜੇ ਇਸ ਮੌਕੇ ਵੀ ਤਾਂ ਗਵਾਤਾ ਨਾ ਤੇ ਫਿਰ ਅਗਲੀ ਵਾਰੀ ਮੌਕਾ ਜਿਹੜਾ ਉਹ ਇਹੋ ਜਿਹਾ ਨਹੀਂ ਮਿਲਣਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਬਲਵਿੰਦਰ ਕੁਮਾਰ ਨੂੰ ਜਿਤਾਉਣਾ। ਤੇ ਰਾਤ ਦਿਨ ਹੁਣ ਸਾਰੇ ਵੇਲੇ ਮੇਰੇ ਵਰਗੇ ਸੁੱਤੇ ਰਹਿੰਦੇ ਆ, ਸੋਣਾ ਜਿਹੜਾ ਬੰਦ ਕਰੋ, ਜਾਗਣਾ ਸ਼ੁਰੂ ਕਰੋ ਔਰ ਜਾ ਕੇ ਲੋਕਾਂ ਦੇ ਮੁਹੱਲਿਆਂ ਵਿੱਚ ਜਾ ਜਾ ਕੇ ਜਿਹੜੇ ਵੀ ਤੁਹਾਡੇ ਯਾਰ ਦੋਸਤਾਂ ਨਾਲ ਜ਼ਰੂਰ ਅਪੀਲ ਕਰੋ ਕਿ ਇਸ ਵਾਰ ਸਾਡੀ ਜਿਹੜੀ ਆ, ਤੁਸੀਂ ਜੇ ਭਰਾਵਾ ਕਿਸੇ ਨੂੰ ਵੋਟ ਪਾਉਂਦੇ ਹੋ। ਕੱਲ੍ਹ ਮੈਂ ਰਾਤੀ ਕੁੱਲੀਆਂ ਮੁਹੱਲੇ ਦੇ ਵਿੱਚ ਇੱਕ ਮੀਟਿੰਗ ਕੀਤੀ ਔਰ ਕੁੱਲੀਆਂ ਮੁਹੱਲੇ ਦੇ ਲੋਕਾਂ ਨੂੰ ਵੀ ਇਹ ਗੱਲ ਦੱਸੀ। ਮੈਂ ਨਾ ਦਾਅਵੇ ਨਾਲ ਪੇਸ਼ ਕਰ ਕਰਕੇ ਆਪਣਾ ਦਾਅਵਾ ਕਿ ਭਾਈ ਸਾਹਿਬ, ਜਦੋਂ ਤੁਹਾਡਾ ਗੁਰਦੁਆਰਾ ਨਹੀਂ ਸੀ, ਉਹ ਲੋਕ ਬਣ ਦਿੰਦੇ, ਤੇ ਸਾਡੀਆਂ ਗਿਆਰਾਂ ਕਮੇਟੀਆਂ ਨੇ ਆ ਕੇ ਤੁਹਾਡਾ ਗੁਰਦੁਆਰੇ ਦਾ ਲੈਂਟਰ ਵੀ ਆਪਣੇ ਕੋਲ ਪਵਾਇਆ ਔਰ ਪੈਸੇ ਵੀ ਆਪਦੇ ਕੇ ਲੈਂਟਰ ਪਵਾਇਆ ਔਰ ਤੁਹਾਡਾ ਗੁਰਦੁਆਰਾ ਬਣਾਇਆ। ਫਿਰ ਤੁਹਾਡੇ ਕੇਸ ਜਿਹੜਾ ਕੇਸ ਦੇ ਵਿੱਚ ਵੀ ਸਾਡਾ ਨਾਂ ਜਿਹੜਾ ਇਨਵੋਲਵ ਹੋਇਆ ਔਰ ਅਸੀਂ ਕੇਸ ਵੀ ਤੁਹਾਡੇ ਗੁਰਦੁਆਰੇ ਦਾ ਲੜਿਆ। ਸਾਡੇ ਮੁਹੱਲੇ ਵਿੱਚ ਗੁਰਦੁਆਰਾ।
ਧੰਨਵਾਦ ਜੀ। ਬਹੁਤ ਹੀ ਸਤਿਕਾਰਯੋਗ ਮੁਹੱਲੇ ਦੇ ਸਾਰੇ ਨਿਵਾਸੀ, ਸਾਰੇ ਹੀ ਸੁਖਵਿੰਦਰ ਜੀ, ਡਾਕਟਰ ਬਲਕਾਰ ਜੀ, ਹਰਜੀਤ ਜੀ, ਹੋਰ ਸਾਰੇ, ਕੱਲੇ ਕੱਲੇ ਦਾ ਨਾਮ ਲੈਣ ਲੱਗੇ ਤਾਂ ਫਿਰ ਕਈਆਂ ਦੇ ਅੱਧਿਆਂ ਦੇ ਚੇਤੇ ਨਹੀਂ ਰਹਿਣੇ ਮੈਨੂੰ। ਇਸ ਕਰਕੇ ਤੁਸੀਂ ਸਾਰੇ ਹੀ ਸਤਿਕਾਰਯੋਗ ਹੈਗੇ ਆ।
ਮਹੱਲੇ ਵਿੱਚ ਤਾਂ ਮੈਂ ਰਾਜਨੀਤੀ ਦੀ ਕਦੀ ਗੱਲ ਹੀ ਨਹੀਂ ਕੀਤੀ, ਕਿਉਂਕਿ ਮੈਨੂੰ ਇਹ ਆ ਵੀ ਬਾਹਰ ਹੀ ਇੰਨੀ ਕੁ ਰਾਜਨੀਤੀ ਹੁੰਦੀ ਆ ਤਾਂ ਅਸੀਂ ਮਹੱਲੇ 'ਚ ਆ ਕੇ ਕੀ ਕਰਨੀ। ਤੇ ਆਮ ਜੇ ਆਪਾਂ ਬਣ ਕੇ ਰਹੇ ਹੈਗੇ ਆ, ਪਰ ਚਲੋ ਆਪਾਂ ਜਦੋਂ ਇੱਕ ਲਾਈਨ ਤੇ ਤੁਰੇ ਹੁੰਦੇ ਆ ਅਸੀਂ, ਜਿੱਦਾਂ ਹਰ ਬੰਦਾ ਜਿੱਦਾਂ ਕੋਈ ਡਿਪਾਰਟਮੈਂਟ 'ਚ ਕੰਮ ਕਰਦਾ, ਕੋਈ ਮੁਲਾਜ਼ਮ ਭਰਤੀ ਹੁੰਦਾ, ਫਿਰ ਉਹ ਅੱਗੇ ਉਹਦੀ ਤਰੱਕੀ ਹੋ ਜਾਂਦੀ ਆ, ਫਿਰ ਉਹ ਐਸ ਐਚ ਓ ਬਣ ਜਾਂਦੇ ਆ, ਡੀ ਐਸ ਪੀ ਬਣ ਜਾਂਦੇ, ਕਿਸੇ ਦਿਨ ਐਸ ਐਸ ਪੀ ਬਣ ਜਾਂਦੇ ਆ। ਇੱਦਾਂ ਜਦੋਂ ਇਸ ਅਸੀਂ ਵੀ ਇਸ ਲਾਈਨ ਤੇ ਚੱਲੇ ਤੇ ਹੌਲੀ ਹੌਲੀ ਜਦੋਂ ਅਸੀਂ ਚੱਲੇ ਸੀਗੇ ਵੀ ਅਸੀਂ ਸੋਚਿਆ ਨਹੀਂ ਸੀ ਕਦੇ ਅਸੀਂ ਇਲੈਕਸ਼ਨ ਲੜਨੇ ਆ। ਮੈਂ ਤਾਂ ਇਹ ਸੋਚਿਆ ਸੀ ਵੀ ਜਦ ਇੰਨੇ ਪੜ੍ਹੇ ਲਿਖੇ ਆ ਤੇ ਸਾਨੂੰ ਇੱਧਰ ਸੇਵਾ ਦੇ ਖੇਤਰ ਵਿੱਚ ਸਾਨੂੰ ਆਉਣਾ ਚਾਹੀਦਾ। ਮੈਂ ਸੋਚਿਆ ਸੀ ਵੀ ਜੇ ਨੌਕਰੀ ਕਰ ਲਈ, ਇਹ ਨਹੀਂ ਹਰੇਕ ਨੂੰ ਨੌਕਰੀ ਕਰਨੀ ਚਾਹੀਦੀ ਆ, ਪਰ ਮੈਂ ਆਪਣੇ ਕੇਸ ਵਿੱਚ ਸੋਚਿਆ ਵੀ ਜੇ ਨੌਕਰੀ, ਕਿਉਂਕਿ ਮੇਰਾ ਰੁਝਾਨ ਇੱਧਰ ਸੀਗਾ ਵੀ ਜੇ ਨੌਕਰੀ ਕਰਨ ਲੱਗ ਪਏ ਤੇ ਸੱਠ ਸਾਲ ਬਾਅਦ ਰਿਟਾਇਰ ਹੋਣਾ ਤੇ ਫਿਰ ਕੁਝ ਕਰਨ ਦੀ ਉਮਰ ਨਹੀਂ ਰਹਿ ਜਾਣੀ। ਤੇ ਫਿਰ ਮੈਂ ਸੋਚਿਆ ਸੀ ਵੀ ਕਿਉਂ ਨਾ ਅਸੀਂ ਲੋਕਾਂ ਦੇ ਮਸਲਿਆਂ ਦੇ ਹੱਲ ਲਈ ਜੋ ਵੀ ਅਸੀਂ ਕਰ ਸਕਦੇ ਹਾਂ, ਜਿੰਨੀ ਵੀ ਸਾਡੀ ਸਮਝ ਆ, ਜਿੰਨੀ ਵੀ ਸਾਡੀ ਸਮਰੱਥਾ ਆ, ਅਸੀਂ ਉਹਦੇ ਮੁਤਾਬਕ ਜਿਹੜਾ ਕੰਮ ਕਰੀਏ। ਇਸ ਕਰਕੇ ਕੰਮ ਕਰਦੇ ਕਰਦੇ ਪਾਰਟੀ ਨਾਲ ਜੁੜ ਗਏ, ਪਾਰਟੀ ਨਾਲ ਜੁੜੇ, ਸਾਨੂੰ ਸਤਾਰਾਂ 'ਚ ਟਿਕਟ ਦੇ ਦਿੱਤੀ ਤੇ ਫਿਰ ਉੱਨੀ ਦਾ ਇਲੈਕਸ਼ਨ ਲੜਿਆ ਤੇ ਉਦੋਂ ਵੀ ਇੰਨੀ ਨਹੀਂ ਜਾਣ ਪਛਾਣ ਸੀ, ਉਦੋਂ ਵੀ ਬਿਲਕੁਲ ਨਵੇਂ ਸੀਗੇ। ਫਿਰ ਬਾਈ ਦਾ ਕਰਤਾਰਪੁਰ, ਜ਼ਿਆਦਾਤਰ ਧਿਆਨ ਤਾਂ ਕਰਤਾਰਪੁਰ ਸੀ, ਕਿਉਂਕਿ ਮੈਨੂੰ ਇਹ ਸੀਗਾ ਵੀ ਜਿੱਤੇ ਹੀ ਜਾਣਾ ਅਸੀਂ, ਪਰ ਉਦੋਂ ਕੁਝ ਹੋਰ ਹਾਲਾਤ ਬਣ ਗਏ, ਚਲੋ ਕਿਸੇ ਕਾਰਨ ਅਸੀਂ ਰਹਿ ਗਏ। ਤੇ ਹੁਣ ਵੀ ਸਾਰੇ ਸਾਥੀਆਂ ਦਾ ਇਹ ਇਸ ਤਰ੍ਹਾਂ ਦਾ ਇੱਕ ਦਬਾਅ ਸੀਗਾ ਵੀ ਤੁਸੀਂ ਇਹ ਇਲੈਕਸ਼ਨ ਲੜਨੀ ਆ। ਤੇ ਇਸ ਕਰਕੇ ਜਦੋਂ ਪਾਰਟੀ ਦਾ ਫੈਸਲਾ ਹੁੰਦਾ, ਵਰਕਰਾਂ ਦਾ ਫੈਸਲਾ ਹੁੰਦਾ, ਸਾਰੇ ਤੁਹਾਡੇ ਸਹਿਯੋਗੀਆਂ ਦਾ ਫੈਸਲਾ ਹੁੰਦਾ ਤੇ ਉਹ ਮੰਨਣਾ ਪੈਂਦਾ। ਪਰ ਇਹ ਆ ਵੀ ਅਸੀਂ ਕਦੀ ਇੱਦਾਂ ਨਹੀਂ ਸੋਚਿਆ ਵੀ ਕੋਈ ਅਸੀਂ ਕੋਈ ਰਾਜਨੇਤਾ ਆ ਜਾਂ ਅਸੀਂ ਕੋਈ ਪ੍ਰਾਪਤੀ ਕਰਨੀ ਹੈ, ਕਦੀ ਇਹ ਵੀ ਨਹੀਂ ਸੋਚਿਆ ਵੀ ਕੋਈ ਐਮ ਐਲ ਏ ਬਣਨਾ ਜਾਂ ਐਮ ਪੀ ਬਣਨਾ। ਸਾਡਾ ਇਹ ਧਿਆਨ ਰਿਹਾ ਵੀ ਅਸੀਂ ਲੋਕਾਂ ਦੇ ਲਈ ਕਰ ਕੀ ਸਕਦੇ ਹਾਂ, ਤੇ ਕਰਦੇ ਕਰਦੇ ਲੋਕਾਂ ਨੇ ਸਾਨੂੰ ਇੱਥੇ ਤੱਕ ਪਹੁੰਚਾ ਦਿੱਤਾ। ਇਸ ਕਰਕੇ ਆਪਣਾ ਜਿਹੜਾ ਨਿਸ਼ਾਨਾ ਆ ਇਹੀ ਰਿਹਾ ਵੀ ਅਸੀਂ ਆਪਣੇ ਸਮਾਜ ਲਈ, ਆਪਣੀ ਸੁਸਾਇਟੀ ਲਈ ਜਿਹਦੇ 'ਚ ਅਸੀਂ ਕੀ ਹੈਗੀ, ਇੱਕ ਨਿੱਕਾ ਜਿਹਾ ਮਸਲਾ ਹੱਲ ਕਰਨ ਲਈ ਵੀ ਸਾਨੂੰ ਕੀ ਹੈਗਾ, ਇੱਕ ਨਿਕਾਸੀ ਕਰਾਉਣੀ ਹੈਗੀ ਪਾਣੀ ਦੀ, ਕਿੱਡੀ ਹੈ, ਕੋਈ ਡਿਵੈਲਪਮੈਂਟ ਥੋੜੀ ਹੈਗੀ। ਨੀ ਪਾਣੀ ਦਾ ਨਿਕਾਸੀ ਕਿਸੇ ਨੇ ਕਰਾਤੀ ਤੇ ਉਹਨੇ ਕਹਿਣਾ ਦੇਖੋ ਮੈਂ ਕਰਾਤੀ, ਹੁਣ ਵੋਟ ਪਾ ਦਿਓ ਮੈਨੂੰ। ਮਤਲਬ ਕੀ ਹੈਗਾ, ਇੱਕ ਮਤਲਬ ਇੱਕ ਗੰਦਾ ਪਾਣੀ ਡਿਸਚਾਰਜ ਹੋਇਆ ਹੈਗਾ, ਡਿਵੈਲਪਮੈਂਟ ਦਾ ਤਾਂ ਕੋਈ ਮਸਲਾ ਹੀ ਹੈ ਨਹੀਂ। ਤੇ ਮਤਲਬ ਜਦੋਂ ਆਪਾਂ ਇਹ ਚੀਜ਼ਾਂ ਨੂੰ ਸਾਰਿਆਂ ਨੂੰ ਸਮਝਦੇ ਆ ਤੇ ਉਹਨਾਂ ਨੂੰ ਪਤਾ ਲੱਗਦਾ ਵੀ ਅਸੀਂ ਤਾਂ ਬਾਹਰ ਹੀ ਆ ਸਾਰੇ, ਜਿਹੜਾ ਪ੍ਰਸ਼ਾਸਨ ਦੀ ਵਿਵਸਥਾ ਆ, ਡਿਵੈਲਪਮੈਂਟ ਦੀ ਵਿਵਸਥਾ ਆ, ਸਾਰੀ ਅਸੀਂ ਬਾਹਰ ਆ।
ਅਸੀਂ ਉੱਦਾਂ ਹੀ ਬਾਹਰ ਆ, ਜਿੱਦਾਂ ਕੋਈ ਪਿੰਡ ਤੋਂ ਬੰਦਾ ਕਿਸੇ ਨੂੰ ਬਾਹਰ ਕੱਢ ਦਿੰਦਾ ਵੀ ਪਿੰਡ ਨਿਕਾਲਾ ਦੇ ਦਿਓ, ਇਹਨੂੰ ਪਿੰਡ ਤੋਂ ਬਾਹਰ ਕਰ ਦਿਓ। ਇਦਾਂ ਹੀ ਜਦੋਂ ਇਹ ਪਾਰਟੀਆਂ ਸਾਰੀਆਂ ਨੂੰ ਅਸੀਂ ਮੌਕਾ ਦਿੱਤਾ ਤੇ ਇਹਨਾਂ ਨੇ ਕੀਤਾ ਕੀ ਹੈਗਾ? ਤੇ ਇਹਨਾਂ ਨੇ ਕੀਤਾ ਕੀ ਆ ਵੀ ਚੰਦ ਬੰਦੇ ਜਿਹੜੇ ਆ ਉਹਨਾਂ ਨੇ ਪਾਵਰ ਸਾਂਭੀ। ਕਦੇ ਨਿੱਕਾ ਜਿਹਾ ਕੰਮ ਹੋ ਜਾਵੇ, ਅਸੀਂ ਉਹਨਾਂ ਕੋਲ ਜਾਈਦਾ, ਉਹਨਾਂ ਦਾ ਫੋਨ ਹੁੰਦਾ, ਫਿਰ ਕਿਤੇ ਸਾਡੇ ਲਈ ਥਾਣੇ ਦਾ ਦਰਵਾਜ਼ਾ ਖੁੱਲਦਾ। ਜੇ ਕਿਸੇ ਦਾ ਫੋਨ ਨਾ ਆਵੇ, ਸਾਡੇ ਲਈ ਦਰਵਾਜ਼ਾ ਹੀ ਨਹੀਂ ਖੁੱਲਦਾ। ਕਿਸੇ ਦੇ ਘਰ ਲੱਖਾਂ ਦੀ ਚੋਰੀ ਹੋ ਜਾਵੇ, ਪੁਲਿਸ ਨੇ ਆਉਣਾ ਹੀ ਨਹੀਂ, ਫਿਰ ਕੋਈ ਰਿਕਵਰੀ ਨਹੀਂ ਹੋਣੀ। ਕੋਈ ਸਮੱਸਿਆ ਹੋ ਜਾਵੇ, ਕਿਸੇ ਨੇ ਆਉਣਾ ਹੀ ਨਹੀਂ ਹੈਗਾ। ਜਿਹੜਾ ਕੋਈ ਵੀਆਈਪੀ ਬੰਦਾ ਉਹਦੇ ਘਰ, ਉਹਨਾਂ ਦੇ ਕੁੱਤੇ ਘੁਮਾਉਣ ਲਈ ਵੀ ਤਿੰਨ ਤਿੰਨ ਮੁਲਾਜ਼ਮ ਜਾਂਦੇ ਆ, ਚਾਰ ਚਾਰ ਜਾਂਦੇ। ਮਤਲਬ ਕਿਸੇ ਕੋਲ ਤਾਂ ਵਾਧੂ ਸਾਧਨ ਉਹਨਾਂ ਨੇ ਸਾਰੇ ਕੰਸੰਟਰੇਟ ਕਰ ਲਏ ਆ, ਤੇ ਜੇ ਕਿਤੇ ਆਮ ਬੰਦਿਆਂ ਨੂੰ ਕਿਤੇ ਲੋੜ ਪੈ ਜਾਵੇ ਤੇ ਉਹਨਾਂ ਲਈ ਪਹੁੰਚਦੇ ਨਹੀਂ ਹੈਗੇ। ਤੇ ਇਸ ਕਰਕੇ ਮੈਂ ਦੂਜੀਆਂ ਕੋਈ ਬਹੁਤਾ ਪਾਰਟੀਆਂ ਦੇ, ਕਿਉਂਕਿ ਆਪਾਂ ਆਪਣੇ ਮਹੱਲੇ ਆ, ਉਸ ਤਰ੍ਹਾਂ ਦੀ ਮੈਂ ਗੱਲ ਨਹੀਂ ਕਰਨੀ, ਪਰ ਮੈਂ ਇੰਨੀ ਹੈਲੋ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਵੀ ਸਾਰੇ ਆਪਣੇ ਮਹੱਲੇ ਦੇ ਨਿਵਾਸੀ ਆ, ਕੋਈ ਸਾਥੀ ਬਾਹਰੋਂ ਵੀ ਆਏ ਆ, ਵੀ ਅਜੇ ਤੱਕ ਪੰਜਾਬ ਦੇ ਲੋਕਾਂ ਨੇ ਜਾਂ ਆਪਣੇ ਮਹੱਲੇ ਦੇ ਲਾ ਲਓ ਜਾਂ ਇਲਾਕਾ ਲਾ ਲਓ, ਵੀ ਆਪਾਂ ਸਾਰੀਆਂ ਪਾਰਟੀਆਂ ਨੂੰ ਮੌਕਾ ਦਿੱਤਾ। ਕਾਂਗਰਸ ਨੇ ਲੰਬੇ ਸਮੇਂ ਰਾਜ ਕੀਤਾ, ਦੇਸ਼ ਤੇ ਵੀ ਰਾਜ ਕੀਤਾ। ਕੇਂਦਰ ਕੇਂਦਰ ਸਰਕਾਰ ਉਹਦੀ ਰਹੀ ਉੱਨੀ ਸੌ ਸੰਤਾਲੀ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ। ਦੋ ਹਜ਼ਾਰ ਚੌਦਾਂ ਤੋਂ ਲੈ ਕੇ ਚੌਵੀ ਤੱਕ ਬੀਜੇਪੀ ਆ ਗਈ, ਪਰ ਇੱਥੇ ਐਮਪੀ ਜ਼ਿਆਦਾਤਰ ਕਾਂਗਰਸ ਕੋਲ ਰਹੀ। ਐਮਪੀ ਸੀਟ ਜਿਹੜੀ ਆ ਕਾਂਗਰਸ ਨੇ ਇੱਥੋਂ ਜਿੱਤੀ ਆ, ਦੋ ਜਿਹੜੀਆਂ ਟਰਮਸ ਆ ਉਹ ਹੋਰ ਪਾਰਟੀਆਂ ਨੇ ਜਿੱਤੀਆਂ। ਤੇ ਪੰਜਾਬ ਦੇ ਵਿੱਚ ਅਕਾਲੀ ਦਲ ਬੀਜੇਪੀ ਦਾ ਰਾਜ ਰਿਹਾ। ਅਕਾਲੀ ਦਲ ਬੀਜੇਪੀ ਦੀ ਜਗ੍ਹਾ ਕਾਂਗਰਸ ਆ ਜਾਂਦੀ ਸੀ। ਬਾਰ-ਬਾਰ ਦੋਨੇ ਵੀ ਚਾਹੇ ਦੋਨਾਂ ਨੂੰ ਬਦਲ ਵੀ ਲਓ ਤਾਂ ਵੀ ਨਹੀਂ ਸਾਡੀ ਸਥਿਤੀ ਸੁਧਰਦੀ, ਵੀ ਜਿੱਥੇ ਹੈਗੇ ਅਸੀਂ ਉੱਥੇ ਬੈਠੇ ਰਹਿੰਦੇ ਆ। ਵੀ ਜਿਹੜੀਆਂ ਸਾਡੀਆਂ ਮੁਸ਼ਕਲਾਂ ਆ ਜ਼ਿੰਦਗੀ ਦੀਆਂ, ਰੂਟੀਨ ਲਾਈਫ ਦੀਆਂ ਸਾਡੀਆਂ ਮੁਸ਼ਕਲਾਂ ਆ, ਚਾਹੇ ਉਹ ਸੀਵਰੇਜ ਦੀ ਵੀ ਆ, ਸਾਡੇ ਲਈ ਤਾਂ ਸੀਵਰੇਜ ਦੀ ਸਮੱਸਿਆ ਵੀ ਬਹੁਤ ਵੱਡੀ ਬਣ ਜਾਂਦੀ ਆ। ਮਤਲਬ ਤੁਸੀਂ ਪ੍ਰਬੰਧ ਦਾ ਦੇਖ ਲਓ ਹਾਲਾਤ, ਵੀ ਚਾਹੇ ਸੀਵਰੇਜ ਦੀ ਆ, ਚਾਹੇ ਪਾਣੀ ਦੀ ਆ, ਚਾਹੇ ਕਾਰਪੋਰੇਸ਼ਨ ਆ ਕੋਈ ਸੰਬੰਧਿਤ ਆ, ਵੀ ਉਹ ਜਿਹੜੇ ਛੋਟੇ ਛੋਟੇ ਮਸਲੇ ਹੀ ਜਿਹੜੇ ਸਾਡੇ ਬਹੁਤ ਵੱਡੇ ਵੱਡੇ ਵੀ ਅਸੀਂ ਕੋਈ ਤੀਜਾ ਬਦਲ ਲਿਆਉਣਾ, ਤੇ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਵੀ ਲਿਆ ਕੇ ਦੇਖ ਲਿਆ, ਉਹਨੂੰ ਵੀ ਮੌਕਾ ਦਿੱਤਾ। ਚਲੋ ਅਸੀਂ ਇਹ ਵੀ ਉਹਦਾ ਵੀ ਸਤਿਕਾਰ ਕਰਦੇ ਹਾਂ ਲੋਕਾਂ ਦੀਆਂ ਭਾਵਨਾਵਾਂ ਦਾ, ਕਿਉਂਕਿ ਜਦੋਂ ਮੈਂ ਬਾਈ ਚ ਇਲੈਕਸ਼ਨ ਲੜਿਆ ਤੇ ਅਸੀਂ ਬਹੁਤ ਕੰਮ ਕੀਤਾ। ਮੈਂ ਸਤਾਰਾਂ ਚ ਪਹਿਲੀ ਵਿਧਾਨ ਸਭਾ ਲੜਿਆ ਸੀ ਤਾਂ ਅਸੀਂ ਪੰਜ ਸਾਲ ਇਲਾਕਾ ਨਹੀਂ ਛੱਡਿਆ, ਦਿਨ ਰਾਤ ਕੰਮ ਕੀਤਾ। ਪਰ ਪਤਾ ਨਹੀਂ ਲਹਿਰ ਕਿੱਦਾਂ ਦੀ ਚੱਲੀ, ਅਸੀਂ ਫਿਰ ਥੋੜ੍ਹੀਆਂ ਜਿਹੀਆਂ ਵੋਟਾਂ ਨਾਲ ਰਹਿ ਗਏ, ਪਰ ਅਸੀਂ ਫਿਰ ਵੀ ਕੰਮ ਕੀਤਾ ਵੀ ਚੌਂਤੀ ਹਜ਼ਾਰ ਬੰਦਿਆਂ ਨੇ ਸਾਨੂੰ ਵੋਟ ਪਾਈ ਆ। ਲੋਕ ਸਭਾ ਪੱਧਰ ਤੇ ਦੋ ਲੱਖ ਬੰਦਿਆਂ ਨੇ ਵੋਟ ਪਾਈ। ਤੇ ਮੈਨੂੰ ਇਹ ਸੀ ਵੀ ਚਾਹੇ ਨਹੀਂ ਜਿੱਤੇ ਕੰਮ ਤਾਂ ਉਹਨਾਂ ਲਈ ਕਰਨਾ ਆ, ਵੀ ਵੋਟ ਤਾਂ ਅਗਲਿਆਂ ਨੇ ਪਾਈ ਆ। ਤੇ ਇਸ ਕਰਕੇ ਆਮ ਆਦਮੀ ਪਾਰਟੀ ਨੂੰ ਵੀ ਮੌਕਾ ਦਿੱਤਾ, ਪਰ ਜਿਹੜੇ ਹਾਲਾਤ ਆ ਉੱਥੇ ਦੇ ਉੱਥੇ ਗਏ। ਇਸ ਕਰਕੇ ਮੈਂ ਇੱਕ- ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜਦੋਂ, ਕਿਉਂਕਿ ਸਾਨੂੰ ਤਾਂ ਜਦੋਂ ਅਸੀਂ ਬਾਬਾ ਸਾਹਿਬ ਨੂੰ ਪੜ੍ਹਿਆ, ਸਾਹਿਬ ਕਾਂਸ਼ੀ ਰਾਮ ਜੀ ਨੂੰ ਪੜ੍ਹਿਆ, ਮੈਂ ਅੱਠ ਸਾਲ ਪੱਤਰਕਾਰ ਰਿਹਾ ਤੇ ਅਸੀਂ ਨੇੜਿਓਂ ਦੇਖਿਆ ਉਹ ਤੰਤਰ। ਜਦੋਂ ਮੈਂ ਇਸ ਤੰਤਰ ਨੂੰ ਨੇੜੇ ਦੇਖਿਆ, ਕਿਉਂਕਿ ਜਦੋਂ ਅਸੀਂ ਪੱਤਰਕਾਰੀ ਸ਼ੁਰੂ ਕੀਤੀ ਉਦੋਂ ਸਾਡੀ ਸਮਾਜ ਬਾਰੇ, ਸੁਸਾਇਟੀ ਬਾਰੇ ਸਮਝ ਨਹੀਂ ਸੀਗੀ। ਮੇਰੀ ਇੰਨੀ ਕੁ ਸਮਝ ਸੀਗੀ ਵੀ ਯਾਰ ਪੱਤਰਕਾਰ ਆ, ਪੱਤਰਕਾਰ ਬਹੁਤ ਤਗੜਾ ਹੁੰਦਾ, ਵੀ ਮੈਂ ਲੋਕਾਂ ਦੇ ਮੁੱਦੇ ਦੀ ਕੋਈ ਵੀ ਖਬਰ ਲਗਾਉਂਗਾ ਉਹ ਮੁੱਦਾ ਬਣਨਾ ਤੇ ਉਹਦਾ ਹੱਲ ਹੋ ਜਾਣਾ। ਪਰ ਜਦੋਂ ਸ- ਅਸੀਂ ਲਗਾਤਾਰ ਸਾਲਾਂ ਬੱਧੀ ਕੰਮ ਕੀਤਾ ਪੱਤਰਕਾਰੀ ਵਿੱਚ, ਫਿਰ ਸਾਨੂੰ ਲੱਗਾ ਵੀ ਉਹ ਸਿਸਟਮ 'ਚ ਕੋਈ ਬਹੁਤਾ ਫਰਕ ਨਹੀਂ ਪੈਂਦਾ, ਵੀ ਇਹ ਜਿਹੜੇ ਜਿੱਦਾਂ ਦਾ ਸਿਸਟਮ ਬਣ ਗਿਆ ਆ, ਕੁਝ ਕੁ ਲੋਕਾਂ ਨੇ ਪਾਵਰ ਸਾਂਭ ਲਈ ਆ ਤੇ ਉਹ ਆਪਣੇ ਫਾਇਦੇ ਲਈ ਕੰਮ ਕਰਦੇ ਆ। ਜਿਹੜੀ ਪ੍ਰਸ਼ਾਸਨਿਕ ਪਾਵਰ ਆ ਉਹ ਵੀ ਆਪਣੇ ਲਈ ਵਰਤਦੇ ਆ, ਤੇ ਜਿਹੜਾ ਸਾਡਾ ਪੈਸਾ ਆ ਟੈਕਸਾਂ ਦੇ ਰੂਪ, ਉਹ ਵੀ ਆਪਣੇ ਲਈ ਵਰਤਦੇ ਆ। ਅਸੀਂ ਇੱਕ ਯੂਨੀਵਰਸਿਟੀ 'ਚ ਕਿਤਾਬ ਪੜ੍ਹੀ ਸੀ ਵੀ ਵੀ ਗਰੀਬ ਗਰੀਬ ਕਿਉਂ ਰਹਿ ਜਾਂਦੇ ਆ ਤੇ ਅਮੀਰ ਅਮੀਰ ਕਿਉਂ ਹੋ ਜਾਂਦਾ। ਤੇ ਉਹਦਾ ਇਹੀ ਸਿੱਟਾ ਸੀ ਵੀ ਜਿਹੜੇ ਸੱਤਾਧਾਰੀ ਲੋਕ ਆ, ਤਗੜੇ ਲੋਕ ਆ, ਉਹ ਆਪਣੇ ਕੋਲ ਸਾਰੀਆਂ ਚੀਜ਼ਾਂ ਕੇਂਦਰਿਤ ਕਰਦੇ ਰਹਿੰਦੇ ਆ। ਸਾਰੀਆਂ ਚੀਜ਼ਾਂ ਉਹਨਾਂ ਤੋਂ ਕੇਂਦਰਿਤ ਹੁੰਦੀਆਂ ਰਹਿੰਦੀਆਂ, ਸਾਰੀ ਪਾਵਰ ਉਹਨਾਂ ਤੋਂ ਕੇਂਦਰਿਤ ਹੁੰਦੀ ਰਹਿੰਦੀ ਆ, ਸਾਰਾ ਸਾਰੇ ਸਾਧਨ ਉਹਨਾਂ ਤੋਂ ਕੇਂਦਰਿਤ ਹੁੰਦੇ ਰਹਿੰਦੇ ਆ, ਤੇ ਜਿਹੜੇ ਬਾਕੀ ਬਹੁ ਗਿਣਤੀ ਆ ਉਹ ਸਾਧਨਾਂ ਤੇ ਪ੍ਰਸ਼ਾਸਨ।